ਧੂਰੀ ਵਿਖੇ ਸਰਵ ਭਾਰਤੀਆਂ ਸੇਵਾ ਸੰਮਤੀ ਵੱਲੋਂ ਸਿਵਲ ਹਸਪਤਾਲ ਵਿਖੇ ਫ੍ਰੀ ਲੰਗਰ ਦੀ ਸੇਵਾ ਚਲਾਈ ਗਈ। ਇਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਕਾਂਗਰਸ ਦੇ ਯੂਥ ਜਨਰਲ ਸੈਕਟਰੀ ਸ਼ੁਭਮ ਸ਼ਰਮਾ ਸ਼ੁਭੀ ਨੇ ਆਪਣੇ ਸਾਥੀਆਂ ਸਮੇਤ ਹਾਜ਼ਰੀ ਲਗਵਾਈ ਤੇ ਲੰਗਰ ਵਿੱਚ ਵੀ ਸੇਵਾ ਕੀਤੀ। ਇਸ ਸੇਵਾ ਸੰਮਤੀ ਵੱਲੋਂ ਪੰਜਾਬ ਕਾਂਗਰਸ ਦੇ ਯੂਥ ਜਨਰਲ ਸੈਕਟਰੀ ਦਾ ਸੇਵਾ ਸੰਮਤੀ ਦੇ ਪ੍ਰਧਾਨ ਰਾਕੇਸ਼ ਕੁਮਾਰ ਤੇ ਸਮੂਹ ਮੈਂਬਰਾਂ ਵੱਲੋਂ ਸਨਮਾਨ ਵੀ ਕੀਤਾ ਗਿਆ।
ਮੈਂ ਪਿਆਰ ਚੰਦ ਸੰਖਿਆਨ, ਜਨਰਲ ਸੈਕਟਰੀ, ਸਰਵ ਭਾਰਤੀ ਸੇਵਾ ਸੰਮਤੀ ਧੂਰੀ। ਸਾਡੀ ਸੰਸਥਾ ਵੱਲੋਂ ਇਹ ਕਾਫੀ ਦੇਰ ਤੋਂ ਸਾਡੇ ਪ੍ਰਧਾਨ ਜੀ ਜਨਰਲ ਕੈਪਟਨ ਸਾਹਿਬ ਦਾ ਸਾਡਾ ਵਿਚਾਰ ਬਣ ਰਿਹਾ ਸੀ ਵੀ ਅਸੀਂ ਇਸ ਧੂਰੀ ਸ਼ਹਿਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਸਾਡੇ ਬਿਮਾਰ ਲੋਕ ਆਉਂਦੇ ਨੇ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਜਿਹੜੇ ਲੋਕ ਆਉਂਦੇ ਨੇ, ਉਹਨਾਂ ਜਿਹੜੇ ਉਹਨਾਂ 'ਚ ਮਤਲਬ ਪੰਜਾਬ ਸਾਨੂੰ ਇਹ ਦੇਖਣ 'ਚ ਆਇਆ ਵੀ ਇੱਥੇ ਸੱਤਰ ਪਰਸੈਂਟ ਲੋਕ ਜਿਹੜੇ ਆਉਂਦੇ ਨੇ ਉਹ ਮਤਲਬ ਜਿਸ ਤਰ੍ਹਾਂ ਸੁਖਬੀਰ ਨੇ ਦੱਸਿਆ ਵੀ ਗਰੀਬ ਤਬਕੇ ਹੈ, ਛੋਟੇ ਤਬਕੇ ਦੇ ਲੋਕ ਆਉਂਦੇ ਨੇ ਜਿਹੜੇ ਬੜੇ ਹਸਪਤਾਲਾਂ 'ਚ ਨਹੀਂ ਜਾ ਸਕਦੇ। ਉਹਨਾਂ ਨੂੰ ਕਿੱਥੇ ਜਿੱਥੇ ਆਪਣੀਆਂ ਦਵਾਈਆਂ ਦਾ ਹੀ ਖਰਚਾ ਪੂਰਾ ਨਹੀਂ ਹੁੰਦਾ, ਰੋਟੀ ਪਾਣੀ ਦਾ ਖਰਚਾ ਨਹੀਂ ਉਹ ਪੂਰਾ ਕਰ ਸਕਦੇ, ਵੀ ਉਹਨਾਂ ਦੀ ਅਸੀਂ ਕਿਸੇ ਤਰੀਕੇ ਨਾਲ ਸਹਾਇਤਾ ਕਰ ਸਕੀਏ। ਇੱਥੇ ਅਸੀਂ ਮਤਲਬ ਸਾਡਾ ਇੱਛਾ ਸੀ ਵੀ ਉਹਨਾਂ ਦੇ ਸਾਹ ਸੰਭਾਲ ਵਾਸਤੇ ਜਿਹੜਾ ਹੈ ਅਸੀਂ ਇੱਥੇ ਲੰਗਰ ਸਟਾਰਟ ਕਰੀਏ। ਸਾਡੀ ਸੰਸਥਾ ਵੱਲੋਂ ਮਤਲਬ ਪ੍ਰਧਾਨ ਜੀ ਰਕੇਸ਼ ਕੁਮਾਰ ਜੀ ਅਗਵਾਈ ਦੇ ਵਿੱਚ ਇੱਥੇ ਜਿਹੜਾ ਅਸੀਂ ਉਪਰਾਲਾ ਕੀਤਾ ਵੀ ਸਵੇਰੇ ਛੇ ਤੋਂ ਸੱਤ ਸਾਡੀ ਵੱਲੋਂ ਸੰਸਥਾ ਵੱਲੋਂ ਚਾਹ, ਰਸ, ਬਿਸਕੁਟ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਦਸ ਤੋਂ ਗਿਆਰਾਂ ਦਲੀਆ, ਖਿਚੜੀ, ਸੂਪ ਤੇ ਆਪਣਾ ਜਾਂ ਜਿਹੜੇ ਚਨੇ ਉਹ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਬਾਰਾਂ ਤੋਂ ਢਾਈ ਵਜੇ ਤੱਕ ਜਿਹੜੇ ਆ ਮਤਲਬ ਜਿਹੜੇ ਵਾਲੀ ਵਾਰਸ ਨੇ ਉਹਨਾਂ ਵਾਸਤੇ ਮਤਲਬ ਚਾਵਲ ਹੈ, ਦਾਵਲ, ਚਾਵਲ, ਦਾਲ, ਸਬਜ਼ੀ ਔਰ ਰੋਟੀ ਇਹ ਦਿੱਤੀ ਜਾਂਦੀ ਹੈ। ਸਾਢੇ ਤਿੰਨ ਵਜੇ ਤੋਂ ਲੈ ਕੇ ਚਾਰ ਸਾਢੇ ਚਾਰ ਵਜੇ ਤੱਕ ਫਿਰ ਚਾਹ ਹੈ। ਰਾਤ ਨੂੰ ਜਿਹੜੇ ਸਾਢੇ ਛੇ ਤੋਂ ਸਾਢੇ ਸੱਤ ਤੱਕ ਫਿਰ ਸਾਡਾ ਖਾਣਾ ਦਿੱਤਾ ਜਾਊਗਾ। ਤੇ ਰਾਤ ਨੂੰ ਜਿਹੜੇ ਮਰੀਜ਼ ਇੱਥੇ ਦਾਖਲ ਹੋਣ, ਚਾਹੇ ਜੱਚਾ ਬੱਚਾ ਵਾਲੇ ਦੂਜੇ 'ਚ ਨੇ, ਉਹਨਾਂ ਨੂੰ ਦੁੱਧ ਤੇ ਫਰੂਟ ਅਸੀਂ ਡਿਸਟਰੀਬਿਊਟ ਕਰਾਂਗੇ। ਮਤਲਬ ਸਾਨੂੰ ਇੱਛਾ ਹੈ ਵੀ ਅਸੀਂ ਜਿਹੜੇ ਇੱਕ ਸੰਸਥਾ ਦਾ ਏਮ ਹੈ ਸਾਡੀ, ਇੱਕ ਜਿਹੜੇ ਸਾਡੇ ਸੰਸਥਾਪਕ ਉਹ ਸੀਗੇ ਉਹਨਾਂ ਦੀ ਇੱਛਾ ਸੀ, ਅਸੀਂ ਉਹ ਚਾਹੁੰਦੇ ਹਾਂ ਵੀ ਸਾਡੀ ਪੂਜਾ ਕਰਨ ਦੇ ਨਾਲੋਂ ਜਿਹੜੀ ਅਸੀਂ ਹੱਥਾਂ ਦੇ ਨਾਲ ਲੋਕਾਂ ਦੀ ਸੇਵਾ ਕਰ ਜਾਂਗੇ ਉਹ ਅਸੀਂ ਉਹਦੇ 'ਚ ਜ਼ਿਆਦਾ ਪਵਿੱਤਰ ਹੋ ਜਾਂਗੇ ਔਰ ਸਾਡੇ ਆਉਣ ਵਾਲੇ ਜਿਹੜਾ ਕੋਈ ਦੁੱਖ ਨੇ ਉਹ ਇੱਥੇ ਖਤਮ ਹੋਣਗੇ। ਜਿਵੇਂ ਸ਼ੁਰੂ ਤੋਂ ਦੱਸਿਆ ਵੀ ਤੀਰਥ ਸਥਾਨ 'ਤੇ ਜਾਣ ਦੇ ਨਾਲ ਸਾਨੂੰ ਸਿਰਫ ਆਪਣੇ ਮੱਥਾ ਟੇਕਣ ਦਾ ਉੱਥੇ ਉੱਥੇ ਮੱਥਾ ਉਹ ਮਿਲਣਾ, ਆਸ਼ੀਰਵਾਦ ਮਿਲਣਾ। ਇੱਥੇ ਜਿਹੜੇ ਅਸੀਂ ਸੇਵਾ ਕਰ ਜਾਂ ਜਿਹੜੇ ਲੋਕ ਸਾਨੂੰ ਆਸ਼ੀਰਵਾਦ ਦੇਣਗੇ ਉਹ ਉਸ ਆਸ਼ੀਰਵਾਦ ਦੇ ਨਾਲ ਸਾਡੀ ਸੰਸਥਾ ਦੇ ਉੱਪਰ ਕਿੰਨਾ ਕੁ ਉਪਕਾਰ ਹੋ ਜਾਊਗਾ ਮੈਂ ਉਸਦਾ ਕੋਈ ਗਿਣਤੀ ਨਹੀਂ ਕਰ ਸਕਦਾ। ਅੱਜ ਸ਼ੁਭਮ ਸੁਬੀ ਜੀ ਇੱਥੇ ਆਏ ਨੇ, ਆਪਣੀ ਟੀਮ ਦੇ ਨਾਲ ਆਏ ਨੇ। ਅਸੀਂ ਇਹਨਾਂ ਦਾ ਹਾਰਦਿਕ ਅਭਿਨੰਦਨ ਸਵਾਗਤ ਕਰਦੇ ਹਾਂ। ਇਹਨਾਂ ਨੇ ਆ ਕੇ ਆਪਣੇ ਚਰਨ ਇੱਥੇ ਪਾ ਕੇ ਤੇ ਇੱਥੇ ਜਿਹੜੇ ਆ ਸੇਵਾ ਕੀਤੀ ਹੈ ਤੇ ਸਾਨੂੰ ਆਪਣਾ ਪਿਆਰ ਭਰਿਆ ਆਸ਼ੀਰਵਾਦ, ਪਿਆਰ ਹੀ ਕਹੂੰਗਾ ਮੈਂ, ਦਿੱਤੇ ਮੈਂ ਸਾਡੇ ਦਾ ਚੀਜ਼ ਨੇ। ਬਹੁਤ ਬਹੁਤ ਇਹਨਾਂ ਦੀ ਜਿਹੜਾ ਸ਼ੁਕਰ ਅਸੀਂ ਇਹਨਾਂ ਦੇ ਸਾਰੇ ਪਰਿਵਾਰ ਦਾ ਇਹਨਾਂ ਦੇ ਪੂਰਾ ਆਭਾਰ ਪ੍ਰਗਟ ਕਰਦੇ ਹਾਂ, ਧੰਨਵਾਦ ਕਰਦੇ ਹਾਂ ਤੇ ਹਮੇਸ਼ਾ ਜਿਹੜਾ ਹੈ ਲੋਕ ਸੇਵਾ ਦੇ ਵਿੱਚ ਜਿਵੇਂ ਇਹ ਜੁੜੇ ਹੋਏ ਨੇ, ਮਹਾਮਾਈ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਬੁਲੰਦੀਆਂ ਤੇ ਲੈ ਕੇ ਜਾਵੇ, ਮੈਂ ਤੇ ਇਹੀ ਅਰਦਾਸ ਕਰੂੰਗਾ।
ਰਿਹਾ।
ਦੇਖੋ ਅ, ਭਰੋਸਾ ਦਿੱਤਾ ਦੇਖੋ, ਜਿੱਥੇ ਤੱਕ ਅ, ਆਪਣਾ ਅ, ਬਾਬੂ ਜੀ, ਮੈਂ ਤੁਹਾਨੂੰ ਇਹ
ਦੇਖੋ, ਮੈਂ ਮੈਂ ਮੈਂ
ਵੱਲੋਂ ਨੇਕ ਉਪਰਾਲਾ ਸ਼ੁਰੂ ਕੀਤਾ ਗਿਆ ਹਸਪੀਟਲ 'ਚ, ਕੀ ਕਹਿਣਾ ਉਹਦੇ ਲਈ?
ਅ, ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਸਮੂਹ ਸਾਰੇ ਪ੍ਰਬੰਧਕ ਸਾਹਿਬਾਨ, ਸਰਵ ਭਾਰਤੀ ਸੇਵਾ ਸੰਮਤੀ ਦੇ ਸਾਰੇ ਹੀ ਸਾਥੀ ਸਾਹਿਬਾਨ। ਅਗਰ ਮੈਂ ਇੱਕ ਵਿਅਕਤੀ ਦਾ ਨਾਮ ਲਵਾਂ ਤਾਂ ਉਹ ਘੱਟ ਹੋਵੇਗਾ, ਕਿਉਂਕਿ ਸਾਰਿਆਂ 'ਚ ਹੀ ਸੇਵਾ ਭਾਵਨਾ। ਸਾਡੇ ਪ੍ਰਧਾਨ ਜੀ ਰਕੇਸ਼ ਜੀ, ਸਾਡੇ ਸਾਰੇ ਸਤਿਕਾਰਯੋਗ ਅੰਕਲ ਸਾਹਿਬਾਨ, ਜੋ ਹਮੇਸ਼ਾ ਡਟ ਕੇ ਸੇਵਾ ਭਾਵਨਾ ਨਾਲ ਕੰਮ ਕਰਦੇ ਹੈ ਔਰ ਬਿਨਾਂ ਕਿਸੇ ਲਾਲਚ ਤੋਂ ਕੰਮ ਕਰਦੇ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਅੱਜ ਇਹਨਾਂ ਵੱਲੋਂ ਨਰਾਤਿਆਂ ਦੇ ਪਾਵਨ ਤਿਉਹਾਰ ਮੌਕੇ ਇਹਨਾਂ ਨੇ ਬਾਈ ਤਰੀਕ ਤੋਂ ਸ਼ੁਰੂਆਤ ਕਰੀ ਸੀ ਕਿ ਹਰ ਲੋੜਵੰਦ ਵਿਅਕਤੀ, ਮੈਂ ਗਰੀਬ ਸ਼ਬਦ ਨਹੀਂ ਵਰਤਾਂਗਾ, ਲੋੜਵੰਦ ਸ਼ਬਦ ਵਰਤਦਾ ਮੈਂ ਉਸ ਚੀਜ਼ ਲਈ, ਕਿ ਹਰ ਲੋੜਵੰਦ ਵਿਅਕਤੀ ਜੋ ਉਰੇ ਆਉਂਦਾ ਹੈ ਹਸਪੀਟਲ ਵਿੱਚ, ਕਿਉਂਕਿ ਕੋਈ ਆਪਣੀ ਮਰਜ਼ੀ ਨਾਲ ਤਾਂ ਆਉਂਦਾ ਨਹੀਂ ਹੁੰਦਾ, ਅਗਰ ਕਿਸੇ ਨੂੰ ਦਿੱਕਤ ਆਉਂਦੀ ਹੈ, ਆਉਂਦੇ ਹੈ ਉਰੇ, ਪਰ ਉਹ ਭੁੱਖੇ ਭਾਣੇ ਨਾ ਮਰਨ। ਇਹ ਸਾਰੀ ਸੰਸਥਾ ਦਾ ਜੋ ਨੇਕ ਉਪਰਾਲਾ, ਮੈਂ ਉਹਦੀ ਸ਼ਲਾਘਾ ਕਰਦਾ ਔਰ ਮੈਂ ਜਿੰਨੇ ਜੋਗਾ ਹੈ ਹਮੇਸ਼ਾ ਮੁੱਢ ਤੋਂ ਇਹ ਸੰਸਥਾ ਨਾਲ ਇਹਨਾਂ ਦਾ ਬੱਚਾ ਹੋਣ ਦੇ ਨਾਤੇ ਹਮੇਸ਼ਾ ਖੜਦਾ ਰਿਹਾ ਔਰ ਅੱਗੇ ਵੀ ਪੂਰੀ ਤਨਦੇਹੀ ਦੇ ਨਾਲ ਸਮੂਹ ਆਪਦੇ ਪਰਿਵਾਰ ਨਾਲ ਮੈਂ ਇਹਨਾਂ ਨਾਲ ਖੜਾ ਹਾਂ, ਕਿਉਂਕਿ ਅੱਜ ਸਵੇਰੇ ਪਰਿਵਾਰ ਨੇ ਵੀ ਆਉਣਾ ਸੀ, ਮੇਰੇ ਬੱਚੇ ਛੋਟੇ ਹੈ, ਮੇਰੀ ਵਾਈਫ ਤਾਂ ਕਰਕੇ ਨਹੀਂ ਆ ਪਾਈ, ਨਹੀਂ ਅਸੀਂ ਸਾਰਾ ਪਰਿਵਾਰ, ਸਾਰੀ ਸਾਡੀ ਕਾਂਗਰਸ ਦੀ ਟੀਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਜਿੱਥੇ ਵੀ ਇਹ ਸਾਡੀ ਡਿਊਟੀ ਲਾਉਣਗੇ ਮੈਂ ਇਹਨਾਂ ਦੇ ਨਾਲ ਖੜਾਂਗੇ। ਔਰ ਇੱਕ ਮੈਂ ਬੇਨਤੀ ਸਮੂਹ ਸ਼ਹਿਰ ਵਾਸੀਆਂ ਨੂੰ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਜਿੰਨੇ ਕੁ ਜੋਗੇ ਹੋ, ਕੋਈ ਪੰਜ ਜੋਗਾ ਹੈ, ਕੋਈ ਦਸ ਜੋਗਾ ਹੈ, ਜ਼ਰੂਰ ਇਸ ਸੰਸਥਾ ਦੀ ਮਦਦ ਕਰੋ, ਕਿਉਂਕਿ ਇਹ ਜਿਹੜਾ ਕੰਮ ਕਰ ਰਹੇ, ਅਸੀਂ ਤਾਂ ਆਪਦੇ ਘਰਾਂ ਔਰ ਕੰਮਾਂ ਦੇ ਵਿੱਚ ਵਿਅਸਤ ਹੁੰਦੇ ਹਾਂ, ਜੋ ਇਹ ਕੰਮ ਕਰ ਰਹੇ ਹੈ ਅੰਨਪੂਰਨਾ ਮਾਤਾ ਦੀ ਇਹਨਾਂ ਤੇ ਕਿਰਪਾ ਹੈ ਔਰ ਇਹ ਜਿਹੜਾ ਕੰਮ ਇਹ ਕਰ ਰਹੇ ਹੈ ਉਹਦੀ ਆਪਾਂ ਮਦਦ ਕਰੀਏ ਤਾਂ ਕਿ ਇਸੇ ਢੰਗ ਨਾਲ ਇਹ ਹੋਰ ਵਧੇਰੀ ਤੁਹਾਡੇ ਸਾਥ ਅਗਰ ਮਿਲ ਗਿਆ, ਹੋਰ ਵਧੇਰੇ ਚੰਗੇ ਕੰਮ ਕਰਕੇ ਲੋਕਾਂ ਨੂੰ ਮਦਦ ਕਰਨ ਔਰ ਲੋੜਵੰਦਾਂ ਦੇ ਮੂੰਹ ਦੇ ਵਿੱਚ ਅੰਨਪੂਰਨਾ ਮਾਤਾ ਦੀ ਕਿਰਪਾ ਸਦਕਾ ਭੋਜਨ ਪਾ ਸਕਣ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਹੋਇਆ?
ਦੇਖੋ ਜੀ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਇਹ ਮੇਰੇ ਮਨ 'ਚ ਵੀ ਸੁਪਨਾ ਸੀ ਪਹਿਲੇ ਦਿਨ ਤੋਂ ਹੈ ਕਿ ਜਿੱਦਣ ਪਰਮਾਤਮਾ ਕਦੇ ਬਾਂਹ ਫੜੇਗਾ ਤਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਵੇਗਾ ਹਸਪੀਟਲ ਦੀ ਜਿਹੜੀ ਇਮੇਜ ਹੈ ਉਹ ਬਦਲਾਂਗੇ, ਕਿਉਂਕਿ ਇਹ ਹਸਪੀਟਲ ਸਭ ਲਈ ਕਾਮਨ ਚੀਜ਼ ਹੁੰਦੀ ਹੈ। ਪਰ ਜੋ ਇਹਨਾਂ ਦਾ ਸੁਪਨਾ ਸੀ, ਅੱਜ ਮਾਤਾ ਦੇ ਯਤਨਾਂ ਸਦਕਾ, ਮਾਤਾ ਦੀ ਕਿਰਪਾ ਸਦਕਾ ਅੱਜ ਇਹ ਸਾਰਾ ਪੂਰਾ ਹੋਇਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਹੈ ਔਰ ਐਦਾਂ ਦਾ ਮਹਿਸੂਸ ਹੋਇਆ ਜਿਵੇਂ ਤੀਰਥ ਸਥਾਨਾਂ ਤੇ ਜਾ ਕੇ ਨਤਮਸਤਕ ਹੋ ਕੇ ਸਾਨੂੰ ਆਸ਼ੀਰਵਾਦ ਮਿਲਦਾ, ਜੇ ਲੋੜਵੰਦਾਂ ਦੇ ਮੂੰਹ 'ਚ ਭੋਜਨ ਦੇ ਕੇ ਇਹ ਚੀਜ਼ ਹੋਈ ਹੈ ਕਿ ਮਾਤਾ ਰਾਣੀ ਨੇ ਸਾਡੇ ਹਲਕਾ ਧੂਰੀ ਦੇ ਇਹ ਸਾਥੀਆਂ ਦੇ ਅਪਰੰਪਾਰ ਕਿਰਪਾ ਕਰੀ।